ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ Soul of Punjab ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਜੀ ਅਸੀਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਵੀਡੀਓ ਜਿਹੜੀ ਉਹ ਲੈ ਕੇ ਆਏ ਆ ਕਿ ਇੱਟਾਂ ਕਿਵੇਂ ਬਣਦੀਆਂ ਨੇ, ਕਿਉਂਕਿ ਹਰ ਇੱਕ ਨੂੰ ਪਤਾ ਆ ਕਿ ਘਰ ਬਣਾਉਣ ਵਾਸਤੇ ਇੱਟਾਂ ਜਿਹੜੀਆਂ ਬਹੁਤ ਜ਼ਰੂਰੀ ਹੁੰਦੀਆਂ ਆ, ਪਰ ਕਿਸੇ ਨੂੰ ਵੀ ਇੰਨਾ ਪਤਾ ਨਹੀਂ ਆ ਕਿ ਉਹਦੇ ਪਿੱਛੇ ਮਿਹਨਤ ਜਿਹੜੀ ਆ ਉਹ ਕਿੰਨੀ ਲੱਗਦੀ ਆ ਤੇ ਕਿਵੇਂ ਕਿਵੇਂ ਇੱਟ ਤਿਆਰ ਹੁੰਦੀ ਆ, ਕਿਉਂਕਿ ਖਾਸ ਕਰਕੇ ਮੈਨੂੰ ਵੀ ਨਹੀਂ ਸੀ ਪਤਾ। ਮੈਂ ਵੀ ਸੋਚਦੀ ਸੀ ਵੀ ਇਹ ਜਿਹੜੀ ਟੂਟਰੀ ਜਿਹੀ ਹੁੰਦੀ ਆ, ਸੋਚਦੀ ਸੀ ਕਿ ਇਹ ਜਿਹੜੀ ਟੂਟਰੀ ਜਿਹੀ ਹੁੰਦੀ ਆ, ਸ਼ਾਇਦ ਇਹਦੇ ਵਿੱਚ ਇੱਟਾਂ ਹੁੰਦੀਆਂ ਤੇ ਇੱਟਾਂ ਜਿਹੜੀਆਂ ਬਣਦੀਆਂ ਆ, ਪਰ ਨਹੀਂ, ਐਵੇਂ ਨਹੀਂ ਬਣਦੀਆਂ। ਤੇ ਇਸ ਕਰਕੇ ਅਸੀਂ ਤੁਹਾਨੂੰ ਵੀ ਅੱਜ ਜਿਹੜੀ ਆ ਨੌਲੇਜ ਜਿਹੜੀ ਸ਼ੇਅਰ ਕਰਨੀ ਆ ਵੀ ਇੱਟਾਂ ਜਿਹੜੀਆਂ ਉਹ ਕਿਵੇਂ ਬਣਦੀਆਂ ਆ। ਤੇ ਅੱਜ ਅਸੀਂ ਆਏ ਆ ਜੀ, ਇਹ ਆ ਗੁਰਦਾਸਪੁਰ ਰੋਡ ਤੇ ਪੀਕੇ ਭੱਠਾ, ਤੇ ਇੱਥੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਦੀਵਾਰਾਂ ਕਿਵੇਂ ਚਿਣੀਆਂ ਜਾਂਦੀਆਂ ਆ, ਇੱਟਾਂ ਜਿਹੜੀਆਂ ਕਿੱਦਾਂ ਬਣਦੀਆਂ ਆ, ਕਿੰਨੇ ਟੈਂਪਰੇਚਰ ਤੇ ਬਣਦੀਆਂ ਨੇ। ਤੇ ਭਾਜੀ, ਇਹ ਭੱਠੇ ਦਾ ਕੀ ਨਾਮ ਜੇ?
ਪੀਕੇ ਬ੍ਰਿਕਸ ਸਪਲਾਈ ਕੰਪਨੀ।
ਠੀਕ ਆ। ਤੇ ਇਹ ਜਿਹੜਾ ਆ ਇੱਥੋਂ ਇੱਟ ਦਾ ਜਿਹੜਾ ਰੇਟ ਆ, ਇਹ ਵੀ ਮਾਰਕੀਟ ਨਾਲੋਂ ਬਹੁਤ ਹੀ ਵਧੀਆ ਰੇਟ ਤੇ। ਤੇ ਸਭ ਤੋਂ ਮੇਨ ਗੱਲ ਹੁੰਦੀ ਆ ਕਿ ਇੱਟ ਜਿਹੜੀ ਆ, ਇੱਥੇ ਇੱਟ ਬਹੁਤ ਹੀ ਵਧੀਆ ਆ, ਭਾਵੇਂ ਤੁਸੀਂ ਸਾੜ, ਦੜਾ, ਅੱਬਲ ਤੇ ਮਤਲਬ ਵੀ ਕਿਸੇ ਵੀ ਤਰੀਕੇ ਦੀ ਜਾਂ ਟਾਇਲ ਇੱਟ, ਮਤਲਬ ਵੀ ਕੋਈ ਵੀ ਇੱਟ ਲਓਗੇ, ਇੱਟ ਜਿਹੜੀ ਆ ਮਾਰਕੀਟ ਨਾਲੋਂ ਜਿਹੜੀ ਆ ਬਹੁਤ ਹੀ ਸੋਹਣੀ ਇੱਟ ਮਿਲਦੀ ਆ। ਤੇ ਹੁਣ ਤੁਹਾਨੂੰ ਜੀ ਉੱਪਰ ਲੈ ਕੇ ਜਾਂਦੇ ਆ ਭੱਠੇ ਤੇ, ਤੇ ਦਿਖਾਵਾਂਗੇ ਕਿ ਕਿਵੇਂ ਵਰਕਰ ਜਿਹੜੇ ਉਹ ਕੰਮ ਕਰਦੇ ਆ, ਕਿੰਨੇ ਟੈਂਪਰੇਚਰ ਤੇ ਜਿਹੜੀ ਆ ਇੱਟ ਬਣਦੀ ਆ। ਤੇ ਇੱਟ ਦਾ ਜਿਹੜਾ ਆ ਸਾਈਜ਼ ਵੀ ਤੁਹਾਨੂੰ ਅਸੀਂ ਚੈੱਕ ਕਰਾਵਾਂਗੇ ਵੀ ਇੱਟ ਦਾ ਜਿਹੜਾ ਸਾਈਜ਼ ਆ ਉਹ ਕਿਵੇਂ ਦਾ ਹੁੰਦਾ ਆ। ਸਭ ਤੋਂ ਮੇਨ ਹੁੰਦਾ ਆ ਜੀ ਜਿਵੇਂ ਆਪਣੀਆਂ ਦੀਵਾਰਾਂ ਚਿਣੀਆਂ ਜਾਂਦੀਆਂ ਨੇ ਤੇ ਕੱਚੀ ਇੱਟ ਲਾ ਕੇ ਤੇ ਕੱਚੀ ਇੱਟ ਨੂੰ ਬਾਅਦ ਵਿੱਚ ਮਿੱਟੀ ਦਾ ਲੇਪ ਕਰਕੇ ਤੇ ਇਹ ਵਾਲੇ ਲਿਫਾਫੇ ਦੇ ਨਾਲ ਜਿਹੜਾ ਆ ਜੀ ਕਵਰ ਕੀਤਾ ਜਾਂਦਾ ਆ, ਠੀਕ ਆ। ਤੇ ਹੁਣ ਅਸੀਂ ਜਾਵਾਂਗੇ ਜੀ ਇੱਧਰੋਂ ਪੌੜੀਆਂ ਰਾਹੀਂ ਉੱਪਰ, ਤੇ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਕਿਵੇਂ ਇੱਟ ਜਿਹੜੀ ਉਹ ਤਿਆਰ ਹੁੰਦੀ ਆ। ਸਭ ਤੋਂ ਪਹਿਲਾਂ ਜੀ ਤੁਹਾਨੂੰ ਦਿਖਾਉਂਦੇ ਆ ਕਿ ਇੱਟ ਤਿਆਰ ਕਿਵੇਂ ਹੁੰਦੀ ਹੈ, ਠੀਕ ਆ। ਤੇ ਸਭ ਤੋਂ ਪਹਿਲਾਂ ਜੀ ਇੱਟ ਤਿਆਰ ਹੁੰਦੀ ਆ ਇੱਦਾਂ ਕੱਚੀ। ਇਹ ਜਿਵੇਂ ਮਿੱਟੀ ਦੀਆਂ ਜਿਹੜੀਆਂ ਆ ਟਰਾਲੀਆਂ ਜਿਹੜੀਆਂ ਆ ਉਹ ਸੁੱਟੀਆਂ ਜਾਂਦੀਆਂ ਆ ਤੇ ਫਿਰ ਇੱਟ ਨੂੰ ਜਿਹੜਾ ਆ ਉਹ ਇੱਕ ਸਾਂਚੇ ਦੇ ਵਿੱਚ ਜਿਹੜਾ ਆ, ਸਾਂਚੇ ਦੇ ਵਿੱਚ ਕਰਕੇ ਢਾਲ ਦਿੱਤਾ ਜਾਂਦਾ ਆ। ਇੱਥੇ ਜੀ ਇੱਟਾਂ ਜਿਹੜੀਆਂ, ਕੱਚੀਆਂ ਇੱਟਾਂ ਜਿਹੜੀਆਂ ਉਹ ਤਿਆਰ ਹੋ ਰਹੀਆਂ ਨੇ। ਇਹ ਦੇਖੋ ਜੀ, ਇਹ ਆ ਜੀ ਕੱਚੀ ਇੱਟ। ਉਹ ਜਿਹੜਾ ਦੂਰ ਤੁਸੀਂ ਦੇਖ ਰਹੇ ਜੇ, ਉਹਨੂੰ ਮਿੱਟੀ ਨੂੰ ਉਹਦੇ ਵਿੱਚ ਪਾਣੀ ਪੂਣੀ ਮਿਕਸ ਕਰਕੇ। ਇਸ ਇੱਟ ਦੀ ਖਾਸੀਅਤ ਇਹ ਆ ਕਿ ਇਸ ਇੱਟ ਦੇ ਵਿੱਚ ਲੂਣ ਨਹੀਂ ਆ, ਤੇ ਲੂਣ ਨਾ ਹੋਣ ਦਾ ਬੈਨੀਫਿਟ ਇਹ ਆ ਕਿ ਕੱਲ੍ਹ ਨੂੰ ਜਿੱਦਾਂ ਸੀਲਿੰਗ ਆਉਂਦੀ ਆ, ਸਲਾਬ ਆਉਂਦੀ ਆ ਘਰ ਦੇ ਵਿੱਚ, ਉਹ ਜਿਹੜੇ ਮਤਲਬ ਵੀ ਸਿਆਲ ਹੁੰਦਾ ਆ, ਸਲਾਬ ਉਹ ਤਾਂ ਕਰਕੇ ਆਉਂਦੀ ਆ ਕਿਉਂਕਿ ਉਹ ਲੂਣ ਜਿਹੜਾ ਉਹ ਪੱਘਰਦਾ ਆ, ਗਰਮੀਆਂ ਹੋਣ ਜਾਂ ਸਿਆਲ, ਲੂਣ ਪੱਘਰ ਜਾਂਦਾ ਆ ਤੇ ਉਹ ਚਿੱਟਾ ਚਿੱਟਾ ਜਿਹੜਾ ਆ ਕੰਧਾਂ ਉੱਪਰ ਜਿਹੜਾ ਆ ਜਾਂਦਾ ਆ। ਇਹ ਇੱਟ ਦੀ ਖਾਸੀਅਤ ਇਹ ਆ ਕਿ ਇਹ ਬਿਨਾਂ ਲੂਣ ਤੋਂ ਬਣੀ ਆ ਇੱਟ, ਤੇ ਇਹਨੂੰ ਜੀ ਇੱਦਾਂ ਤਿਆਰ ਕੀਤਾ ਜਾਂਦਾ ਹੈ ਸਾਂਚੇ ਵਿੱਚ। ਇਹ भैया, वो सांचा कहाँ है?
सांचा उधर है।
उधर है, दिखाओगे, लाओगे?
हाँ, इधर है, मिट्टी पास है तो।
ਦਿਖਾਣਾ ਮਾੜਾ ਜਿਹਾ। ਜੇ ਦੇਖੀਏ, ਇਹ ਦੇਖੋ ਜੀ, ਕਿੰਨੀਆਂ ਇੱਟਾਂ ਜਿਹੜੀਆਂ ਆ ਉਹ ਤਿਆਰ ਕਰਕੇ ਇੱਦਾਂ ਸਾਂਚੇ ਦੇ ਵਿੱਚ ਤੇ ਇੱਦਾਂ ਕਰਕੇ ਫਿਰ ਉਹਨਾਂ ਨੂੰ ਸੇਕ ਵੀ ਲਵਾਇਆ ਜਾਂਦਾ। ਦੇਖੋ, ਇੱਧਰਲੇ ਪਾਸੇ ਉਹਨਾਂ ਸਿੱਧੀ ਇੱਟ ਰੱਖੀ ਆ, ਫਿਰ ਇੱਧਰੋਂ ਹੌਲੀ ਹੌਲੀ ਜਿਹੜੀ ਆ ਉਹ ਪਾਸਾ ਪਲਟਾਇਆ ਜਾਂਦਾ ਆ। ਤੇ ਹਾਂਜੀ, ਤੇ ਇਹ ਆ ਜੀ ਸਾਂਚਾ।
धोना पड़ेगा।
ਹਾਂਜੀ, ਇਹ ਸਾਂਚਾ ਆ ਤੇ ਇਹ ਆ ਜੀ ਉਹਨਾਂ ਦੇ ਭੱਠੇ ਦੀ ਜਿਹੜੀ ਆ ਸਟੈਂਪ, ਪੀਕੇ ਭੱਠਾ। ਤੇ ਇੱਦਾਂ ਕਰਕੇ ਜਿਹੜੀ ਉਹ ਮਿਹਨਤ ਕੀਤੀ ਜਾਂਦੀ ਆ ਤੇ ਫਿਰ ਜਿਹੜੀਆਂ ਇੱਟਾਂ ਤਿਆਰ ਹੁੰਦੀਆਂ ਆ। ਤੇ ਇਹਨਾਂ ਵਿੱਚੋਂ ਵੀ ਜਿਹੜੀ ਇੱਟ भैया अच्छी नहीं बनती, उसको फिर क्या करते हो?
वो खराब हो जाता है, फिर मिट्टी में डाल देते हैं।
अच्छा, फिर मिट्टी में डाल देते हो, तो काफ़ी मेहनत लगती है।
नहीं लगेगा, डबल लगेगा।
ਡਬਲ लगती है। हाँ। ਠੀਕ। ਦੇਖੋ ਜੀ, ਉਹਨਾਂ ਦੀ ਡਬਲ ਮਿਹਨਤ ਲੱਗਦੀ ਆ। ਤੇ ਦੇਖੋ, ਉਹਨਾਂ ਦੇ ਛੋਟੇ ਛੋਟੇ ਬੱਚੇ ਜਿਹੜੇ ਆ, ਉਹ ਵੀ ਇੱਥੇ ਨਾਲ, ਕੁਛ ਬੱਚੇ ਤੇ ਕੰਮ ਕਰਵਾ ਰਹੇ ਨੇ, ਨਾਲ ਮੰਮੀ ਪਾਪਾ ਦੀ ਹੈਲਪ ਕਰਵਾ ਰਹੇ ਨੇ ਤੇ ਕੁਝ ਜਿਹੜੇ ਆ ਮੰਮੀ ਪਾਪਾ ਦੇ ਨਾਲ ਇੰਜੋਏ ਕਰ ਰਹੇ ਨੇ। ਹੈਲੋ। ਹਰ ਇੱਕ ਕੰਮ ਆ ਵੀ ਕੰਮ ਦੇ ਵਿੱਚ ਮਿਹਨਤ ਤੇ ਜੀ ਲੱਗਦੀ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ, ਇੱਥੋਂ ਜਿਹੜਾ ਮਿੱਟੀ ਤੋਂ ਸਾਂਚੇ ਵਿੱਚ ਇੱਟ ਬਣ ਗਈ ਤੇ ਇਹ ਤੋਂ ਸਾਂਚੇ ਤੋਂ ਬਾਅਦ ਜਿਹੜਾ ਇੱਟ ਦਾ ਪ੍ਰੋਸੀਜਰ ਆ, ਉਹ ਕੀ ਹੁੰਦਾ ਆ। ਹੁਣ ਦੇਖੋ ਜੀ, ਬਾਰਿਸ਼ ਆ ਗਈ ਤੇ ਇਹ ਜਿਹੜੀਆਂ ਇੱਟਾਂ ਆ, ਇਹ ਖਰਾਬ ਹੋ ਗਈਆਂ, ਇਹ ਫੇਰ ਵੇਸਟ ਚਲ ਗਈਆਂ, ਇਹ ਫੇਰ ਚਲ ਜਾਣਗੀਆਂ ਮਿੱਟੀ ਦੇ ਵਿੱਚ ਤੇ ਦੁਬਾਰਾ ਦੁਬਾਰਾ ਉਹਨਾਂ ਨੂੰ ਜਿਹੜੀ ਆ ਉਹ ਮਿਹਨਤ ਕਰਨੀ ਪੈਂਦੀ ਆ। ਇਹ ਵੇਖੋ ਜੀ, ਹੁਣ ਇਹ ਭੱਠੇ ਦੇ ਆਲੇ ਦੁਆਲੇ ਜਿਹੜੀਆਂ ਆ ਕੰਧਾਂ ਜਿਹੜੀਆਂ ਉਹ ਚਿਣ ਦਿੱਤੀਆਂ ਗਈਆਂ ਸੀ ਤੇ ਇਹਨਾਂ ਨੂੰ ਲਿਫਾਫੇ ਦੇ ਨਾਲ ਕਵਰ ਕੀਤਾ ਗਿਆ ਆ। ਭਾਜੀ, ਇਹ ਕਿੰਨੇ ਏਰੀਏ ਦੇ ਵਿੱਚ ਹੁੰਦੀਆਂ ਆ ਟੋਟਲ?
ਇਹ ਲੱਖਾਂ ਹੀ ਇੱਟ ਹੁੰਦੀ ਹੈ, ਲੱਖਾਂ ਦੇ ਹਿਸਾਬ ਨਾਲ।
ਇਹਦੇ ਵਿੱਚ ਹੁੰਦੀ ਹੈ ਜੀ ਲੱਖਾਂ ਦੇ ਹਿਸਾਬ ਨਾਲ ਇੱਟ। ਤੇ ਇਹ ਜਿਹੜਾ ਆ, ਇਹ ਵਾਲਾ ਜਿਹੜਾ ਕਵਰ, ਇਹ ਵਾਲਾ ਲਿਫਾਫਾ ਉਤਾਰ ਦਿੱਤਾ ਗਿਆ ਆ। ਇਹ ਇਹ ਦੇਖੋ ਜੀ, ਜਿੱਦਾਂ ਹੁਣ ਟਰਾਲੀਆਂ ਲੱਦ ਕੇ ਜਿਹੜੀਆਂ ਕੱਚੀ ਇੱਟ ਦੀਆਂ ਲਿਆਂਦੀਆਂ ਗਈਆਂ ਆ ਤੇ ਇਹ ਜਿਹੜੀਆਂ ਆ ਇਹ ਦੀਵਾਰ ਲਗਾ ਦਿੱਤੀ ਜਾਏਗੀ। ਤੇ ਇਹ ਜਿਹੜਾ ਕੋਲਾ ਪਿਆ ਆ, ਇਹ ਆ ਜੀ ਭੱਠੇ ਦੇ ਵਿੱਚ ਲਗਾਇਆ ਜਾਂਦਾ।
ਆਹ ਦੇਖੋ, ਇਦਾਂ ਕੱਚੀਆਂ ਇੱਟਾਂ ਚਿਣੀਆਂ ਜਾਂਦੀਆਂ।
ਇਦਾਂ ਆ ਜੀ, ਕੱਚੀਆਂ ਇੱਟਾਂ ਜਿਹੜੀਆਂ ਆ ਉਹ ਟਰਾਲੀਆਂ ਇੱਥੇ ਲਿਆਈਆਂ ਜਾਂਦੀਆਂ ਨੇ ਤੇ ਇਦਾਂ ਚਿਣੀਆਂ ਜਾਂਦੀਆਂ ਨੇ, ਇਦਾਂ ਦੀਵਾਰਾਂ ਲਗਾ ਦਿੱਤੀਆਂ ਜਾਂਦੀਆਂ ਆ। ਵਿੱਚ ਕਿਤੇ ਕਿਤੇ ਜਾ ਕੇ ਥੋੜ੍ਹੀ ਥੋੜ੍ਹੀ ਵਿਰਲ ਤਾਂ ਦਿੱਤੀ ਜਾਂਦੀ ਆ ਕਿਉਂਕਿ ਪ੍ਰੋਪਰ ਸਾਰੀਆਂ ਇੱਟਾਂ ਨੂੰ ਜਿਹੜਾ ਉਹ ਸੇਕ ਲੱਗ ਸਕੇ। ਤੇ ਇੱਥੋਂ ਲੱਗ ਕੇ ਤੇ ਉਹ ਲਾਸਟ ਤੱਕ ਜਿਹੜੀਆਂ ਆ, ਇਹ ਸਾਰਾ ਏਰੀਆ ਜਿਹੜਾ ਆ ਇੱਟਾਂ ਨਾਲ ਜਿਹੜਾ ਕਵਰ ਕੀਤਾ ਜਾਏਗਾ। ਦੇਖੋ ਜੀ, ਉੱਥੋਂ ਲੈ ਕੇ ਤੇ ਇੱਥੋਂ ਤੱਕ ਲੱਖਾਂ ਹੀ ਇੱਟਾਂ ਜਿਹੜੀਆਂ ਉਹ ਲੱਗ ਜਾਣੀਆਂ ਆ। ਤੇ ਚਿਮਨੀ ਜਿਹੜੀ ਹੁੰਦੀ ਆ, ਇਹ ਸਿਰਫ ਧੂੰਆਂ ਕੱਢਣ ਵਾਸਤੇ ਹੁੰਦੀ ਆ।
ਹੈਲੋ। ਵਧੀਆ ਵਧੀਆ ਸਰ, ਵਧੀਆ। ਮੈਂ ਤੁਹਾਨੂੰ ਮਿਲਦਾ ਅੱਜ, ਮੈਂ ਸਪੈਸ਼ਲ ਛੁੱਟੀ ਕੀਤੀ ਤੁਹਾਡੇ ਕੰਮ ਲਈ, ਅੱਜ ਮਿਲਦਾ ਤੁਹਾਨੂੰ ਮੈਂ ਆ ਕੇ।
ਇਹ ਆ ਜੀ ਸਾਰੀ ਕੇਰੀ ਇੱਟਾਂ ਦੇ ਵਿੱਚੋਂ ਨਿਕਲਦੀ ਜਿਹੜੀ।
ਹਾਂਜੀ।
ਇਹ ਜਿਹੜੀਆਂ ਭਾਜੀ ਜ਼ਿਆਦੀਆਂ ਕਾਲੀਆਂ ਇੱਟਾਂ, ਇਹ ਭਾਜੀ, ਇਹ ਜਿਹੜੀਆਂ ਜ਼ਿਆਦਾ ਕਾਲੀਆਂ ਇੱਟਾਂ?
ਇਹ ਕੋਈ ਨਹੀਂ, ਇੱਥੋਂ ਅੱਗ ਦੇਈ ਦੀ ਉਹਦੇ ਕਰਕੇ।
ਅੱਛਾ, ਇਹ ਜਿੱਥੇ ਕਿ ਅੱਗ ਦੇਈ ਦੀ ਆ ਤੇ ਉਹਦੇ ਉੱਪਰ ਜਿਹੜੀਆਂ ਆ ਲਗਾ ਦਿੱਤੀਆਂ ਜਾਂਦੀਆਂ ਨੇ।
ਦੇਖਣ ਇੱਟਾਂ ਹੋਰ ਵੀ ਕਿਸੇ ਜਗ੍ਹਾ, ਇੱਕ ਦੋ ਜਗ੍ਹਾ ਤੋਂ। ਮੈਂ ਤੁਹਾਨੂੰ ਮਿਲਦਾ, ਮਿਲਦਾ ਤੁਹਾਨੂੰ ਮੈਂ ਅੱਜ ਜਦੋਂ ਵੀ ਆਇਆ ਤੁਹਾਨੂੰ ਮੈਂ ਪਹਿਲੋਂ ਘੰਟਾ ਪਹਿਲਾਂ ਫੋਨ ਕਰ ਦਾਂਗਾ।
ਇਹ ਦੇਖੋ ਜੀ।
ਇਦਾਂ ਇੱਟਾਂ ਨਿਕਲਦੀਆਂ ਜੀ।
ਇਦਾਂ ਇੱਟਾਂ ਨਿਕਲਦੀਆਂ ਆ, ਮਿਹਨਤ ਬਹੁਤ
ਇਹਦੇ ਵਿੱਚ ਹੀ ਮਤਲਬ ਪਿੱਲੀ ਇੱਟ, ਅੱਬਲ,
ਅੱਬਲ, ਸਾੜ, ਦੜਾ।
ਦੜਾ। ਜਿਹੜੀ ਇੱਟ ਹੁੰਦੀ ਉਹ ਵਿਚਕਾਰ ਹੁੰਦੀ ਆ ਜੀ।
ਮਤਲਬ ਵੀ ਹਰ ਤਰ੍ਹਾਂ ਦੀ ਹਾਂ, ਕਿਉਂਕਿ ਵਿਚਕਾਰ ਜਿਹੜਾ ਆ ਸੇਕ ਜਿਹੜਾ ਆ ਬਹੁਤ ਹੀ ਮਤਲਬ ਵੀ ਠੀਕ ਤਰੀਕੇ ਨਾਲ ਪੈਂਦਾ ਆ ਤੇ ਜਿਹੜਾ ਉੱਪਰੋਂ ਜਿਹੜਾ ਸੇਕ ਨਿਕਲਦਾ ਆ ਤੇ ਇੱਥੋਂ ਦੀ ਜਿਹੜਾ ਆ ਸੇਕ ਜਿਹੜਾ ਆ ਉਹ ਦੂਜੀਆਂ ਇੱਟਾਂ ਨੂੰ ਜਿਹੜਾ ਮਿਲਦਾ ਆ ਤੇ ਇੱਥੋਂ ਜਿਹੜਾ ਆ ਡਸਟ ਜਾਂ ਧੂੰਆਂ ਜਿਹੜਾ ਆ ਉਹ ਹਵਾ ਮਿਲਦੀ ਆ ਭੱਠੇ ਨੂੰ ਤੇ ਉੱਪਰੋਂ ਜਿਹੜਾ ਧੂੰਆਂ ਨਿਕਲਦਾ ਆ। ਤੇ ਹੁਣ ਇਹ ਹਾਂ, ਇਹਦੇ ਵਿੱਚ ਹੀ ਸਾੜ ਆ ਜੀ, ਅੱਬਲ ਆ ਜੀ, ਦੜਾ ਆ, ਰੋੜੇ ਆ।
ਇਹਦੇ ਵਿੱਚੋਂ ਹੀ ਹੁਣ ਸਾੜ ਇਹਦੇ ਵਿੱਚ ਹੀ। ਇੱਥੋਂ ਕੱਢ ਕੇ ਬਾਅਦ ਚ ਨਾਲ ਅਲੱਗ-ਅਲੱਗ ਚਿਣ ਦੇਣੀਆਂ।
ਹਾਂ।
ਭਾਈ, ਇਹਦਾ ਉੱਤੋਂ ਸੇਕਾ ਦਿੰਦੇ, ਉਹ ਦਿਖਾ ਦਿਓ ਬਾਅਦ ਚ। ਇਦਾਂ ਬਾਅਦ ਚ ਚਿਣੀ ਜਾਂਦੇ, ਅੱਬਲ ਅਲੱਗ ਕੱਢ ਦਿੰਦੇ ਆ, ਦੜਾ ਅਲੱਗ ਕੱਢ ਦਿੰਦੇ ਆ।
ਇਦਾਂ ਫਿਰ ਸਾਰੀਆਂ ਇੱਟਾਂ ਜਿਹੜੀਆਂ ਅਲੱਗ-ਅਲੱਗ ਕਰ ਦਿੱਤੀਆਂ ਜਾਂਦੀਆਂ ਨੇ।
ਯਾਰ, ਚਾਪਾ ਲਵਾ ਦਿਆ ਕਰੋ ਵੱਡਾ।
ਇਹ ਦੇਖੋ ਜੀ, ਇੰਨੀ ਗਰਮੀ ਹੈ ਨਾ, ਤੇ ਉੱਪਰ ਭੱਠੇ ਤੇ ਜਿਹੜਾ ਇੰਨਾ ਜ਼ਿਆਦਾ ਸੇਕ ਟੈਂਪਰੇਚਰ ਹੁੰਦਾ ਆ।
ਤੁਹਾਨੂੰ ਮਸ਼ੀਨ ਰਾਹੀਂ ਦਿਖਾਉਂਦੇ ਵੀ ਟੈਂਪਰੇਚਰ ਕਿੱਦਾਂ।
ਮਸ਼ੀਨ ਵਿੱਚ ਅੱਜ ਤੁਹਾਨੂੰ ਜੀ ਦਿਖਾਵਾਂਗੇ ਤੇ ਇੱਕ ਬਹੁਤ ਹੀ ਧਿਆਨ ਦੇ ਨਾਲ ਇੱਥੇ ਤੁਹਾਨੂੰ ਤੁਰਨਾ ਪੈਂਦਾ, ਕਿਉਂਕਿ ਇੱਥੇ ਕਈ ਕਈ ਜਗ੍ਹਾ ਤੇ ਕੇਰੀ ਦੇ ਵਿੱਚ ਤੁਹਾਡਾ ਪੈਰ ਵੀ ਠਾਂਹ ਧੱਸ ਸਕਦਾ ਆ। ਇਹ ਨਾਰਮਲ ਮਤਲਬ ਵੀ ਹਰ ਇੱਕ ਨੂੰ ਆਉਣ ਦੀ ਪਰਮਿਸ਼ਨ ਨਹੀਂ ਹੁੰਦੀ ਉੱਪਰ ਇੱਥੇ, ਤੇ ਇਹ ਤੇ ਅਸੀਂ ਤੁਹਾਡੇ ਵਾਸਤੇ ਇਨਫੋਰਮੇਸ਼ਨ ਕਲੈਕਟ ਕਰਨੀ ਸੀ ਤੇ ਇਸ ਕਰਕੇ।
ਏਦਾਂ ਮਤਲਬ ਏਦਾਂ ਚਿਮਨੀ ਜਿਹੜੀ ਚੱਲਦੀ ਆ।
ਇੱਦਾਂ ਜੀ ਚਿਮਨੀ ਲਗਾਤਾਰ ਜਿਹੜੀ ਉਹ ਚੱਲੀ ਜਾਂਦੀ ਆ, ਹਵਾ ਮਿਲਦੀ ਰਹਿੰਦੀ ਆ ਤੇ ਜਿਹੜਾ ਇਹ ਟੈਂਪਰੇਚਰ ਜਾਂ ਧੂੰਆਂ ਜਿਹੜਾ ਆ ਉਹ ਨਿਕਲਦਾ ਰਹਿੰਦਾ ਆ। ਸੇਕ ਜਿਹੜਾ ਆ ਪੂਰਾ ਮਤਲਬ ਵੀ ਵਧੀਆ ਤਰੀਕੇ ਨਾਲ ਜਿਹੜਾ ਦਿੱਤਾ ਜਾਂਦਾ ਆ। ਤੇ ਇਹ ਸਾਰੀ ਜੀ ਵੇਖੋ, ਤੁਸੀਂ ਦੇਖ ਸਕਦੇ ਜੀ ਉੱਪਰ ਕੇਰੀ ਆ। ਜਦੋਂ ਇੱਟਾਂ ਚਿਣ ਦਿੱਤੀਆਂ ਜਾਂਦੀਆਂ ਤੇ ਉਹਦੇ ਉੱਪਰ ਕੇਰੀ ਜਿਹੜੀ ਆ ਉਹ ਸੁੱਟ ਦਿੱਤੀ ਜਾਂਦੀ ਆ। ਤੇ ਹੁਣ ਜਾ ਰਹੇ ਹਾਂ ਜੀ ਉੱਥੇ ਜਿੱਥੇ ਕਿ ਮੇਨ ਪ੍ਰੋਸੈਸ ਚੱਲਦਾ ਆ, ਮਤਲਬ ਵੀ ਹੀਟ ਕਿੰਨਾ ਟੈਂਪਰੇਚਰ ਜਿਹੜਾ ਆ ਉਹ ਆ।
ਆਹ ਵੀ ਬੜਾ ਵੀ ਲੱਕੜ ਦਾ ਬੂਰਾ ਤੇ ਏਦਾਂ ਹੁੰਦਾ ਵਾ ਕੋਲਾ।
ਹਾਂਜੀ, ਦੇਖੋ ਜੀ, ਇਹ ਆ ਲੱਕੜ ਦਾ ਬੂਰਾ।
ਇਹ ਕੋਲਾ।
ਤੇ ਇਹ ਆ ਜੀ ਕੋਲਾ।
ਆਹ ਏਦਾਂ ਏਦਾਂ ਵਿੱਚ ਖੋਲ ਕੱਢ ਕੇ ਤੇ ਲੈ ਭਾਈ ਦਿਖਾਇਓ ਕਿੱਦਾਂ ਮਿਲਦੀ ਟੈਂਪਰੇਚਰ। ਹੁਣ ਤੁਹਾਨੂੰ ਦਿਖਾਉਂਦੇ ਆ ਕਿ ਇੱਟਾਂ ਜਿਵੇਂ ਕਿੱਦਾਂ ਮਤਲਬ ਥੱਲੇ ਇੱਟਾਂ ਜਿਹੜੀਆਂ ਭੱਠੇ ਦੇ ਥੱਲੇ ਪੱਕਦੀਆਂ ਆ ਤੇ ਕਿੰਨਾ ਟੈਂਪਰੇਚਰ ਹੁੰਦਾ ਇੱਥੇ।
ਲਓ।
ਅਰਪੀ ਚ ਮੇਰੀ ਵਾਲੀ ਦੂਜੀ ਵੀਡੀਓ ਬਣਾ ਛੇਤੀ, YouTube ਵਾਲੀ ਦੂਜੀ, ਇੰਸਟਾਗ੍ਰਾਮ ਤੇ।
ਦੂਜਾ ਕੱਢੋ ਹੋਲ, ਦੂਸਰਾ ਕੱਢੋ।
ਠਹਿਰ ਜਾ, ਡਰਾਫਾ ਕੱਢ ਕੇ।
ਆਹ ਦੇਖੋ ਜੀ, ਏਦਾਂ ਟੈਂਪਰੇਚਰ ਵੀ ਕੀਤਾ ਜਾਂਦਾ ਵੀ ਕਿੰਨਾ ਟੈਂਪਰੇਚਰ ਆ। ਆਹ ਦੇਖੋ ਟੈਂਪਰੇਚਰ ਆ ਗਿਆ 900, ਮਤਲਬ 1000 ਪਲੱਸ ਟੈਂਪਰੇਚਰ ਹੁੰਦਾ ਹੈ। ਏਦਾਂ ਇੱਟਾਂ ਬਣਦੀਆਂ ਜੀ। ਆਹ ਏਦਾਂ ਸੇਕਾ ਦਿੱਤਾ ਜਾਂਦਾ ਇੱਟਾਂ ਨੂੰ ਥੱਲੇ, ਏਦਾਂ ਇੱਟਾਂ ਪੱਕਦੀਆਂ ਜੀ ਥੱਲੇ। ਦੇਖੋ ਕਿੰਨੀ ਮਿਹਨਤ ਨੂੰ ਸਲਾਮ ਆ। ਅਸੀਂ ਸੋਚਦੇ ਆ ਵੀ ਸ਼ਾਇਦ ਇੰਨੀ ਇੱਟ ਮਹਿੰਗੀ ਆ, ਆਹ ਗੱਲ ਆ, ਜੇ ਗੱਲ ਆ। ਦੇਖੋ ਏਦਾਂ ਇੱਟਾਂ ਬਣਦੀਆਂ, ਉਹ ਦੇਖੋ ਕਿੱਥੇ ਤੱਕ ਥੱਲੇ ਸੇਕਾ ਜਾਣ ਡਿਆ ਜੀ। ਆਹ ਦੇਖੋ ਜੀ, ਆਹ ਜਿੱਥੇ ਅਸੀਂ ਖਲੋਤੇ ਆ ਇਸ ਵੇਲੇ ਸਾਡੇ ਪੈਰ ਆ ਵੀ ਘੱਟੋ ਘੱਟ 800, 900 ਪਲੱਸ ਟੈਂਪਰੇਚਰ ਆ ਇੱਥੇ ਡਿਗਰੀ। ਦੇਖੋ ਜੀ, ਏਦਾਂ ਇਹ ਅੰਕਲ ਕਿੰਨੀ ਮਿਹਨਤ ਵਿਚਾਰੇ ਕਰ ਰਹੇ ਆ ਇਸ ਵੇਲੇ।
ਇਹਨਾਂ ਦੀ ਮਿਹਨਤ ਨੂੰ ਸਲਾਮ ਹੈ ਜੀ।
ਥੱਲੇ ਇੱਟਾਂ ਚਿਣ ਕੇ, ਉਸ ਤੋਂ ਬਾਅਦ ਫਿਰ ਥੱਲੇ ਖੋਲ ਕੱਢ ਕੇ ਉਹਦੇ ਵਿੱਚ ਪਲੱਸ ਫਿਰ ਬੂਰਾ ਤੇ ਇਹ ਕੋਲਾ ਵਿੱਚ ਪਾਇਆ ਜਾਂਦਾ ਤੇ ਉਹ ਫਿਰ ਤਾਂ ਇੱਟਾਂ ਫਿਰ ਬਲ ਕੇ ਤੇ ਪੱਕਦੀਆਂ ਜੀ।
ਦੇਖੋ ਜੀ।
ਏਦਾਂ ਕੱਚੀਆਂ ਇੱਟਾਂ ਦੀ ਭਰਾਈ ਹੁੰਦੀ ਆ, ਵੇਖੋ।
ਏਦਾਂ ਹੁੰਦੀ ਆ ਜੀ ਕੱਚੀਆਂ ਇੱਟਾਂ ਦੀ ਭਰਾਈ। ਇਹ ਵੀ ਸਿਰਫ ਤੁਹਾਨੂੰ ਸਾਡੇ ਵਲੌਗ ਵਿੱਚ ਹੀ ਵੇਖਣ ਨੂੰ ਮਿਲ ਰਿਹਾ ਆ, ਨਹੀਂ ਤੇ ਇਹ ਕੋਈ ਵੀ ਵਲੌਗਰ ਜਿਹੜਾ ਕਿਸੇ ਨੇ ਸ਼ੂਟ ਨਹੀਂ ਕਦੀ ਕੀਤਾ, ਕਿਉਂਕਿ ਇਹ, ਹਾਂਜੀ, ਇਹ ਜਿਹੜੀ ਮਿਹਨਤ ਆ, ਇਹ ਵੀ ਦਿਖਾਉਣੀ ਚਾਹੀਦੀ ਆ, ਕਿਉਂਕਿ ਹਰ ਇੱਕ ਨੂੰ ਪਤਾ ਲੱਗੇ ਕਿ ਇਹ ਜਿਹੜੀਆਂ ਇੱਟਾਂ ਆ ਜਾਂ ਘਰ ਬਣਾਉਣੇ ਆ, ਇਹਨਾਂ ਦੇ ਪਿੱਛੇ ਮਿਹਨਤ ਕਿੰਨੀ ਲੱਗਦੀ ਆ। ਇਹ ਜਿਹੜੀ ਆ, ਇਹ ਹੁਣ ਇਹ ਦੀਵਾਰ ਲਗਾਉਣ ਡਏ ਆ ਤੇ
ਇਹ ਮਤਲਬ ਪੂਰਾ ਭਰ ਕੇ, ਸਾਂਚਾ ਜਿੰਨਾ ਵੀ ਆ, ਪੂਰਾ ਭਰ ਕੇ ਇੱਥੇ ਕੱਚੀਆਂ ਇੱਟਾਂ ਨਾਲ
ਇੱਥੋਂ ਸਟਾਰਟ ਹੁੰਦਾ ਆ, ਲਾਸਟ ਤੱਕ ਜਿਹੜਾ ਆ ਉਹ ਇਹ ਕੱਚੀ ਇੱਟ ਲੱਗਣੀ ਆ।
ਕੇਰੀ ਪਾ ਕੇ ਤੇ ਭਰ ਦਿੰਦੇ ਆ।
ਉਸ ਤੋਂ ਬਾਅਦ ਕੇਰੀ ਨਾਲ ਭਰ ਦਿੱਤਾ ਜਾਣਾ ਤੇ ਲਿਫਾਫਿਆਂ ਨਾਲ ਕਵਰ ਕਰ ਦਿੱਤਾ ਜਾਣਾ ਆ।
ਹਾਂ।
ਤੇ
ਉਸ ਤੋਂ ਬਾਅਦ ਫਿਰ ਮਤਲਬ ਇਹਨੂੰ ਸੇਕਾ ਦਿੱਤਾ ਜਾਊਗਾ, ਹਾਂਜੀ, ਕੋਲੇ ਦਾ।
ਹਾਂਜੀ। ਤੇ ਦੇਖੋ ਜੀ, ਇੱਧਰ ਜਿਹੜੇ ਕੱਚੀ ਇੱਟ ਲਾਉਣ ਡਏ ਆ ਵੀਰ, ਤੇ ਉਹ ਵੀ ਕਿੰਨੀ ਮਿਹਨਤ ਕਰਨ ਡਏ ਨੇ।
ਹਾਂ, ਮਿੱਟੀ।
ਇਹ ਵੇਖੋ, ਇਹ ਮਿੱਟੀ ਵਾਲੀ ਹੈ ਨਾ। ਹਾਂ, ਤੇ ਜਦੋਂ ਸੇਕ ਲੱਗ ਜਾਏਗਾ ਤੇ ਫਿਰ ਬਣ ਜਾਏਗੀ ਇਹਦੀ ਇੱਦਾਂ ਦੀ ਪੱਕੀ ਇੱਟ। ਤੇ ਇੱਟ ਨਿਕਲਦੀ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਇੱਦਾਂ ਕਰਕੇ ਉਹ ਜਿਹੜੀ ਇੱਟ ਕੱਢਣ ਡਏ ਆ, ਇੱਦਾਂ ਕਰ ਕਰਕੇ ਤੇ ਹੌਲੀ ਹੌਲੀ ਉਹ ਕੱਢਣਗੇ ਇੱਟ। ਭਾਜੀ, ਕੱਢਿਓ ਇੱਕ। ਓ ਹੋ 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 ਹੋ। ਦੇਖੋ ਜੀ, ਇੱਥੇ ਟੋਇਆ ਸੀ ਤੇ ਮੇਰਾ ਜਿਹੜਾ ਪੈਰ ਸਾਰਾ ਭਰ ਗਿਆ। ਓ ਸ਼ਿਟ। ਇੱਥੇ ਬੜੇ ਧਿਆਨ ਨਾਲ ਤੁਰਨਾ ਪੈਂਦਾ। ਵੇਖੋ, ਇੱਥੇ ਮੇਰਾ ਪੈਰ ਪੈ ਗਿਆ ਸੀ।
ਇਹਦੇ ਵਿੱਚ ਗੈਪ ਦੇ ਦਿੰਦੇ ਤੇ ਫੇਰ
ਕੱਢਿਓ ਭਾਜੀ ਇੱਕ ਇੱਟ। ਅੱਛਾ, ਮੇਰਾ ਬੂਟ ਖਰਾਬ ਹੋ ਗਿਆ।
ਕੋਈ ਨਹੀਂ, ਹੋ ਗਏ ਤੇ ਆ ਵੇਖ।
ਅੱਛਾ।
ਕਿੰਨਾ ਟੈਂਪਰੇਚਰ ਭਾਜੀ ਇੱਥੇ?
ਆ ਜਾਓ, ਉਹ ਵੇਖਿਓ, ਥੱਲੇ ਆ ਜਾਓ।
ਥੱਲੇ ਆ ਵੀ ਵੇਖਦਾ ਹੋ ਗਿਆ।
ਓਹੋ, ਤੁਸੀਂ ਚੈੱਕ ਕਰ ਸਕਦੇ ਜੇ, ਵੇਖੋ ਜੀ। ਇਹ 1000 ਟੈਂਪਰੇਚਰ ਜੇ ਤੇ ਏਦਾਂ ਇੱਟਾਂ ਵਾ ਜਿਹੜੀਆਂ ਆ, ਉਹ ਬਣਦੀਆਂ ਜੇ।
ਜ਼ਮੀਨ ਦੇ ਥੱਲੇ ਪੱਕਦੀਆਂ ਜਾ ਕੇ।
ਹਾਂਜੀ, ਤੇ ਧੰਨ ਜਿਹੜੇ ਇੱਥੇ ਕੰਮ ਕਰਨ ਡਏ ਨੇ।
ਰੋਟੀ ਪਕਾਉਂਦੇ ਆ ਭੱਠੇ ਵਾਲੇ।
ਆ ਵੇਖੋ, ਜਿਹੜੀ ਆਪਣੇ ਵਾਸਤੇ ਉਹ ਰੋਟੀ ਬਣਾਉਂਦੇ ਆ ਨਾ, ਤੇ ਉਹ ਵੀ ਆ ਵੇਖੋ, ਕਿਉਂਕਿ ਇੱਥੇ ਇੰਨਾ ਜ਼ਿਆਦਾ ਸੇਕ ਹੈ, ਉਹ ਸਾਨੂੰ ਵੀ ਕਹਿ ਰਹੇ ਤੁਹਾਡੇ ਜਿਹੜੇ ਬੂਟ ਆ ਉਹ ਪਿਘਲ ਸਕਦੇ ਆ। ਤੇ ਏਦਾਂ ਜਿਹੜੀ ਆ ਸਬਜ਼ੀ ਵੀ ਇਹ ਕੇਰੀ ਦੇ ਵਿੱਚ, ਰੇਤ ਦੇ ਵਿੱਚ ਹੀ ਜਿਹੜੀ ਆ ਉਹ ਸਬਜ਼ੀ ਬਣ ਰਹੀ ਆ। ਪਤੀਲੇ ਤੁਸੀਂ ਚੈੱਕ ਕਰ ਸਕਦੇ ਜੇ।
ਆ ਦੇਖੋ।
ਬਹੁਤ ਕਿੱਦਾਂ ਰਿੱਝੀ।
ਆ ਦੇਖੋ ਕਿੱਦਾਂ ਰਿੱਝੀ।
ਚੰਗੀ ਤਰ੍ਹਾਂ ਰੇਤ ਨਾ ਪੈ ਜਾਏ, ਚੱਲ।
ਧੰਨ ਆ ਲੋਕ, ਉਹਨਾਂ ਦੀ ਮਿਹਨਤ ਨੂੰ ਸਲਾਮ ਆ ਜਿਹੜੇ ਵਿਚਾਰੇ ਇੰਨੇ ਹਜ਼ਾਰ ਡਿਗਰੀ ਟੈਂਪਰੇਚਰ ਤੇ ਕੰਮ ਕਰ ਰਹੇ ਆ। ਭਾਈ, ਇੱਕ ਮਿੰਟ ਮਾੜਾ ਜਿਹਾ ਉਹ ਬਣਾ ਲੈ ਇਹਦੇ ਵਿੱਚ ਵੀਡੀਓ ਜੀ।
ਬਣਾ ਲਓ, ਬਣਾ ਲਓ, ਆ ਗਿਆ, ਆ ਗਿਆ, ਆ ਗਿਆ।
ਤੇ ਭਾਈ, ਇਹ ਥੱਲੇ ਮਤਲਬ ਇਹਦੇ ਥੱਲੇ ਸਪੋਰਟਾਂ ਦਿੱਤੀਆਂ ਨੇ, ਜੇ ਬੰਦਾ ਇੱਦਾਂ ਚੱਲ ਜੇ ਥੱਲੇ ਤੇ ਫੇਰ?
ਨਹੀਂ, ਨਹੀਂ, ਬੰਦਾ ਨਹੀਂ, ਇਸ ਲਈ ਦੀਵਾਰਾਂ ਹੀ ਇਸ ਹਿਸਾਬ ਨਾਲ ਲਾਈਆਂ ਹੁੰਦੀਆਂ ਨੇ।
ਅੱਛਾ, ਮਤਲਬ ਵੀ ਬੰਦਾ ਡਿੱਗ ਨਹੀਂ ਸਕਦਾ ਥੱਲੇ।
ਬੰਦਾ ਡਿੱਗ ਨਹੀਂ ਸਕਦਾ, ਹਾਂਜੀ, ਹਾਂਜੀ।
ਵਾਹਿਗੁਰੂ, ਵਾਹਿਗੁਰੂ। ਵੇਖੋ ਜੀ, ਇੱਟਾਂ ਪੱਕ ਰਹੀਆਂ, 1000 ਡਿਗਰੀ ਟੈਂਪਰੇਚਰ ਆ, ਇੱਦਾਂ ਇੱਟਾਂ ਪੱਕਦੀਆਂ ਥੱਲੇ, ਉਹ ਇੱਟਾਂ ਦੇ ਥੱਲੇ।
ਨਹੀਂ, ਉਹ ਪਹਿਲੇ ਭੱਠਿਆਂ ਤੇ ਹੁੰਦਾ ਸੀ। ਹੁਣ ਜਿਹੜੇ ਅੱਜ ਕੱਲ੍ਹ ਦੇ ਭੱਠੇ ਨੇ, ਉਹਨਾਂ ਚ
ਹੁੰਦਾ ਸੀ ਭਾਜੀ ਏਦਾਂ ਕਦੀ ਏਦਾਂ ਕਿ ਮਤਲਬ ਕੋਈ ਡਿੱਗ ਗਿਆ ਤੇ?
ਉਹ ਹੋ ਜਾਂਦਾ ਪਹਿਲੋਂ, ਸਾਡੇ ਮਾਲਕ ਦੀ ਕਿਰਪਾ ਹੀ ਰਹੀ ਆ, ਬਾਕੀ ਹੋਰ ਨਹੀਂ ਕਿਤੇ ਕਈਆਂ ਥਾਵਾਂ ਤੋਂ ਸੁਣਿਆ ਵਾ ਜ਼ਰੂਰ। ਪਹਿਲੇ ਜਿਹੜੇ ਭੱਠੇ ਹੁੰਦੇ ਸੀ।
ਸਾਨੂੰ ਫਿਰ ਮਾੜੀ ਮਰਾਓ ਝਾਤੀ ਅੱਬਲ ਇੱਧਰ ਉਹ ਵੇਖੀ ਨਹੀਂ।
ਤੇ ਇਹ ਸੀ ਜੀ ਸਾਡਾ ਅੱਜ ਦਾ ਵਲੌਗ, ਤੇ ਇਹ ਬਹੁਤ ਹੀ ਜ਼ਿਆਦਾ ਸਪੈਸ਼ਲ ਵਲੌਗ ਆ ਸਭ ਲਈ ਆ, ਕਿਉਂਕਿ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਨੌਲੇਜ ਮਿਲੀ ਆ। ਤੇ ਇੱਕ ਤੁਸੀਂ ਜਿਹੜੀਆਂ ਇੱਟਾਂ ਦੇ ਪਿੱਛੇ ਜਿੰਨੀ ਲੱਗੀ ਹੁੰਦੀ ਮਿਹਨਤ, ਉਹ ਤੁਸੀਂ ਦੇਖੀ ਆ। ਨੇ ਜੀ ਇੱਥੋਂ ਓਨਰ ਪੀਕੇ ਭੱਠੇ ਦੇ। ਤੇ ਭਾਜੀ, ਤੁਸੀਂ ਆਪਣੀ ਇਹ ਭੱਠੇ ਦਾ ਜਿਹੜਾ ਐਡਰੈਸ ਉਹ ਬੋਲ ਕੇ ਦੱਸ ਦਿਓ।
Messrs PK Brick Supply Company, opposite sugar mill, Gurdaspur Road, Batala.
ਹਾਂਜੀ, ਤੇ ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ, ਜੇ ਕਿਸੇ ਨੇ ਐਡਰੈਸ ਨਾ ਸਮਝ ਲੱਗੇ ਤੇ ਐਡਰੈਸ ਉਹਨਾਂ ਪੁੱਛਣਾ ਹੋਏ।
9988855134।
ਹਾਂਜੀ, ਤੇ ਜੀ ਇਹ ਬਿਲਕੁਲ ਮੇਨ ਰੋਡ ਤੇ ਹੀ ਆ, ਜਦੋਂ ਤੁਸੀਂ ਗੁਰਦਾਸਪੁਰ ਰੋਡ ਨੂੰ ਜਾਂਦੇ, ਨੀਅਰ ਟਾਟਾ ਕੰਪਨੀ, ਤੇ ਇਹ ਰੋਡ ਦੇ ਬਿਲਕੁਲ ਜੀ ਮੇਨ ਰੋਡ ਦੇ ਉੱਪਰ ਹੀ ਆ। ਤੇ ਇੱਥੇ ਵਿਜ਼ਿਟ ਜ਼ਰੂਰ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਇੱਥੋਂ ਇੱਟ ਲੱਗੀ ਆ, ਕਿਉਂਕਿ ਅਸੀਂ ਬਹੁਤ ਹੀ ਜ਼ਿਆਦਾ ਜਗ੍ਹਾ ਤੇ ਦੇਖੀ ਵੀ ਆ ਇੱਟ, ਪਰ ਇਵੇਂ ਦੀ ਜਿਹੜਾ ਆ ਉਹ ਪਕਿਆਈ ਇੱਟ ਦੀ ਨਹੀਂ ਮਿਲਦੀ, ਕਿਉਂਕਿ ਇੱਥੇ ਇਹਨਾਂ ਦੀ ਕੱਚੀ ਇੱਟ ਇਹਨਾਂ ਦੇ ਸਾਹਮਣੇ ਹੀ ਤਿਆਰ ਹੁੰਦੀ ਆ ਤੇ ਸਾਹਮਣੇ ਹੀ ਪਕਾਈ ਜਾਂਦੀ ਆ। ਤੇ ਪਲੀਜ਼ ਵਿਜ਼ਿਟ ਜ਼ਰੂਰ ਕਰਿਓ। Thank you so much.